ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਆਪਾਂ ਰੈਸਪੀ ਤੁਹਾਨੂੰ ਆਪਾਂ ਬਣਾਵਾਂਗੇ ਕੱਦੂ ਦੀ ਖੀਰ। ਚੌਲਾਂ ਦੀ ਤਾਂ ਤੁਸੀਂ ਬਹੁਤ ਵਾਰੀ ਖਾਧੀ ਹੋਣੀ ਹੈ, ਖੈਰ ਹੁਣ ਤਾਂ ਕੱਦੂ ਦੀ ਵੀ ਬਹੁਤ ਵਾਰ ਬਣਾ ਲੈਂਦੇ ਆਪਾਂ। ਤੇ ਆਹ ਲੌਕੀ ਦੀ ਬਣਾਵਾਂਗੇ ਆਪਾਂ ਸਬਜ਼ੀ ਜੀ। ਲਓ ਜੀ, ਆਪਾਂ ਪਹਿਲਾਂ ਸਬਜ਼ੀ ਕੱਟ ਲਈਏ। ਇਹ ਆਪਾਂ ਕੱਦੂਕਸ ਬਾਅਦ ਚ ਕਰਾਂਗੇ ਕੱਦੂ ਦਾ, ਫਿਰ ਜੇ ਪਹਿਲਾਂ ਕਰਕੇ ਧਰਤਾ ਵੀ ਫਿਰ ਕਾਲਾ ਜਿਹਾ ਹੋ ਜਾਂਦਾ ਹੈਗਾ। ਇਹ ਆਪਾਂ ਸਬਜ਼ੀ ਕੱਟ ਲਈਏ ਪਹਿਲਾਂ। ਆਹ ਦੇਖੋ, ਆਪਣੇ ਜਮਾ ਖੇਤ ਲੱਗੇ ਹੋਈ ਹੈ ਸਬਜ਼ੀ ਆਪਣੇ, ਜਮਾ ਕੱਚੇ ਕੱਚੇ ਨੇ ਕੱਦੂ। ਜਿਹੜਾ ਆਪਾਂ ਇਹ ਕੱਦੂਕਸ ਕਰਨਾ ਆਪਾਂ ਨੇ ਖੀਰ ਵਾਸਤੇ, ਇਹ ਬਿਲਕੁਲ ਹੀ ਐਵੇਂ ਕੱਚਾ ਹੋਣਾ ਚਾਹੀਦਾ। ਦੇਖੋ, ਇਹਦੇ ਵਿੱਚ ਨਾ ਬੀਜ ਨਹੀਂ ਹੋਣੇ ਚਾਹੀਦੇ, ਫਿਰ ਐ ਖੀਰ ਵਧੀਆ ਬਣੂਗੀ। ਜੇ ਬੀਜ ਹੋਣ, ਉਹ ਕੱਦੂ ਨਾ ਲਿਓ ਤੁਸੀਂ। ਆਪਾਂ ਕੱਦੂਕਸ ਕਰਦੇ ਹਾਂ। ਕੱਦੂ ਦੇਖੋ ਜਮਾ ਕੱਚਾ ਨਾ, ਆਪਾਂ ਜਿਹੜਾ ਕੱਦੂਕਸ ਕਰਨਾ ਇਹਦੇ ਨਾਲ ਨਹੀਂ ਕਰਨਾ, ਇਹ ਬਾਹਲਾ ਮੋਟਾ ਹੈਗਾ, ਆਹ ਜ਼ਿਆਦਾ ਬਰੀਕ ਆ। ਜਿਹੜਾ ਆਹ ਮੀਡੀਅਮ ਸਾਈਜ਼ ਆ, ਇਹਦੇ ਨਾਲ ਕਰਨਾ ਆਪਾਂ ਨੇ ਕੱਦੂਕਸ। ਇਹ 'ਚ ਬੀਜ ਜਮਾ ਨਹੀਂ ਹੈਗੇ, ਦੇਖੋ, ਇਹ ਬਹੁਤ ਵਧੀਆ ਖੀਰ ਬਣੂਗੀ। ਖੀਰ ਵਾਸਤੇ ਤੁਸੀਂ ਬਿਲਕੁਲ ਹੀ ਕੱਚਾ ਕੱਦੂ ਲੈਣਾ ਹੈਗਾ, ਜਾਂ ਲੌਕੀ ਹੋਵੇ, ਲੌਕੀ ਦੀ ਬਣਾ ਲਿਓ, ਉਹਦੀ ਵੀ ਬਣਾ ਸਕਦੇ ਹਾਂ, ਪਰ ਨਹੀਂ, ਕੱਦੂ ਕੱਚਾ ਹੋਵੇ ਬਸ, ਇਹਦੇ ਵਿੱਚ ਬੀਜ ਨਹੀਂ ਜਮੀ ਹੋਣਾ ਚਾਹੀਦਾ। ਆਹ ਦੇਖੋ। ਲਓ ਜੀ, ਪੈਨ ਆਪਾਂ ਨੇ ਧਰਤਾ, ਆਪਾਂ 2 ਚਮਚੇ ਪਾਵਾਂਗੇ ਦੇਸੀ ਘਿਓ ਦੇ। ਇਹ ਕੱਦੂ ਆਪਾਂ ਦੇਸੀ ਘਿਓ 'ਚ ਭੁੰਨਾਂਗੇ ਪਹਿਲਾਂ। ਸਾਰਾ ਪਾਣੀ ਮੁਕਾ ਕੇ ਨਾ, ਭੁੰਨ ਕੇ ਉਸ ਤੋਂ ਬਾਅਦ ਆਪਾਂ 15-20 ਮਿੰਟ ਭੁੰਨਾਂਗੇ ਕੱਦੂ ਨੂੰ। ਉਸ ਤੋਂ ਬਾਅਦ ਆਪਾਂ ਦੁੱਧ ਪਾਵਾਂਗੇ। ਇਹਨੂੰ ਐਸੇ ਤਰ੍ਹਾਂ ਹੀ ਆਪਾਂ ਭੁੰਨੀ ਜਾਣਾ ਇਹਨੂੰ, ਹਿਲਾਉਂਦੇ ਰਹਿਣਾ।
ਇੱਧਰ ਰੱਖਿਆ, ਨਾਲ ਨਾਲ ਆਪਾਂ ਸਬਜ਼ੀ ਬਣਾਈ ਜਾਵਾਂਗੇ, ਨਾਲ ਨਾਲ ਆਪਾਂ ਇੱਧਰ ਕੜਛੀ ਮਾਰੀ ਜਾਵਾਂਗੇ। ਆਹ ਦੇਖੋ ਜੀ, ਪਾਣੀ ਉਹ ਜਮਾ ਬਿਲਕੁਲ ਪਾਣੀ ਸੁੱਕ ਗਿਆ, ਉਦੋਂ ਆਪਾਂ ਇਹ 'ਚ ਦੁੱਧ ਪਾਵਾਂਗੇ। ਲਓ ਜੀ, ਆਪਣੀ ਕੱਦੂ ਰਿੱਝ ਕੇ ਤਿਆਰ ਆ। ਇਸ ਤਰ੍ਹਾਂ ਜਮਾ ਭੁੰਨ ਲੈਣਾ ਇਹਨੂੰ, ਦੇਖੋ ਜਮਾ ਥੱਲੇ ਲੱਗਣ ਲੱਗ ਗਿਆ। ਦੇਖੋ, ਜਮਾ ਇਹ ਭੁੱਜ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ, ਐਡ ਕਰ ਦਾਂਗੇ। ਐਸੇ ਤਰ੍ਹਾਂ ਆਪਾਂ ਇਹਨੂੰ ਦੁੱਧ ਪਾ ਕੇ ਰਝਾਈ ਜਾਣਾ। ਇਹਨੂੰ ਆਪਾਂ 10-15 ਮਿੰਟ ਰਝਾਏ। ਇੱਧਰ ਆਪਣੀ ਸਬਜ਼ੀ ਵੀ ਬਣੀ ਜਾਂਦੀ ਹੈ। ਨਾਲੇ ਨਾਲੇ ਆਪਾਂ ਕੱਦੂ ਦੀ ਖੀਰ ਬਣਾ ਲਈ, ਨਾਲੇ ਆਪਾਂ ਸਬਜ਼ੀ ਬਣਾ ਲਈ। ਚਲੋ, ਆਪਣੇ ਨਾਲ ਦੋਨੋਂ ਕੰਮ ਬਣ ਗਏ। ਲਓ ਜੀ, ਖੀਰ ਆਪਣੀ ਰਿੱਝੀ ਜਾਂਦੀ ਆ। ਇਹ ਦੇਖੋ, ਬਿਲਕੁਲ ਐ ਚੌਲਾਂ ਵਰਗੀ ਬਣ ਗਈ। 15-20 ਮਿੰਟ ਹੋ ਗਏ ਰਿੱਝਦੀ ਨੂੰ ਇਹਨੂੰ। ਖੀਰ ਆਪਣੀ ਬਣ ਕੇ ਬਿਲਕੁਲ ਤਿਆਰ ਆ। ਲਓ ਜੀ, ਚਲੋ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।